ਬਾਈ ਅੱਜ R nait ਬਾਈ ਜੀ ਦਾ ਟਰੈਕਟਰ ਆਇਆ ਹੋਇਆ ਹੈਗਾ ਪ੍ਰੀਤ, ਜਿਹੜਾ ਪੈਂਹਠ ਉਣੰਜਾ ਹੈਗਾ, ਉਹਦੇ ਉੱਤੇ ਫਾਈਬਰ ਵਾਲਾ ਹੁੱਡ ਹੈਗੀ, ਜਿਹੜੀ ਛਤਰੀ ਹੈ ਵਗੈਰਾ ਸੀਗਾ ਜਿਹੜਾ ਉਹ ਬਾਈ ਸਤਨਾਮ ਹੋਰੀ ਵਿਸ਼ਵਕਰਮਾ ਵਾਲੇ ਬੁਢਲਾਡੇ ਵਾਲਿਆਂ ਨੇ ਪਹਿਲਾਂ ਹੀ ਤਿਆਰ ਕਰਕੇ ਰੱਖਿਆ ਹੋਇਆ ਸੀ। ਜਿਹੜੀ ਉੱਪਰਲੀ ਫਾਈਬਰ ਵਾਲੀ ਛਤਰੀ ਉਹ ਸੋਹਣੀ ਲੁੱਕ ਦੇ ਵਿੱਚ ਤਿਆਰ ਕੀਤੀ ਹੈਗੀ ਛਤਰੀ ਜਿਹੜੀ। ਤੇ ਵੇਖੋ ਤੁਸੀਂ, ਮੈਂ ਤੁਹਾਨੂੰ ਦਿਖਾਉਣਾ, ਇੱਕ ਮਿੰਟ ਫਿੱਟ ਕਰ ਦੇਣ ਦਿਓ ਬਾਈ ਹੋਰਾਂ ਨੂੰ। ਕਿਆ ਬਾਤ ਹੀ ਬਣੀ ਆ ਬਸ ਚੀਜ਼।
ਤਿੰਨ ਇੰਚ ਦੀ ਵੱਢ ਕੇ ਯਾਰ,
ਵਿੱਚ ਲੋਗੋ ਵਗੈਰਾ ਲਗਾਇਆ ਹੈਗਾ ਬਾਈ ਦਾ, R nait ਦਾ, ਲੁਟੇਰਾ ਵਾਲਾ ਲੱਗਦਾ ਗਾ ਥੀਮ ਮੈਨੂੰ ਤਾਂ।
ਉਹ ਤਿੰਨ ਇੰਚ ਦੀ ਵੱਢ ਕੇ ਉਹ ਤਿੰਨ ਇੰਚ ਦੀ ਵੱਢ ਲਿਆ, ਤਿੰਨ ਇੰਚ ਦੀ ਵੱਢ।
ਦੱਸਿਓ ਸਾਰੇ ਕਿੱਦਾਂ ਲੱਗੀ। ਬਾਕੀ ਇਸ ਤੋਂ ਬਾਅਦ ਟਰੈਕਟਰ ਹੈਗਾ ਜਿਹੜਾ ਬਾਈ ਨੂੰ ਦਿਖਾਉਣਾ ਜਾ ਕੇ।
ਉੱਥੇ ਬੈਠਾ ਵੀਰੇ।
ਲਓ ਵੀਰੇ, ਮਤਲਬ ਉਹ ਟਰੈਕਟਰ ਆਪਾਂ ਲੱਭ ਰਹੇ ਆਂਗੇ ਮਹਿੰਦਰਾ, ਉਹ ਕਿਹੜਾ ਟਰੈਕਟਰ ਸੀ, ਕਿਹੜਾ ਮਾਡਲ ਸੀ?
ਹਾਂਜੀ ਹਾਂਜੀ ਉਹ ਵੀਰੇ ਆਪਣਾ ਦੋ ਸੌ ਪੈਂਹਠ ਸੀਗਾ।
ਅੱਛਾ, ਨੰਬਰ ਨੰਬਰ ਯਾਦ ਆ ਉਹਦਾ?
ਹਾਂ,
ਤੁਹਾਡੇ ਯਾਦ ਹੀ ਹੋਊ ਤੁਹਾਡੇ।
ਨੰਬਰ ਵੀਰੇ ਹੈਗਾ, ਉਹ ਮੇਰੇ ਯਾਦ ਨਹੀਂ। ਉਹ ਕੀ ਸੀ ਨੰਬਰ ਰਜਿੰਦਰ? ਪੀ ਵੀ ਇਕੱਤੀ ਕੀ ਸੀਗਾ ਆਪਣੇ ਮਹਿੰਦਰਾ ਟਰੈਕਟਰ ਦਾ ਨੰਬਰ?
ਪੀ ਵੀ ਇਕੱਤੀ ਪੈਂਹਠ ਪਤਾ ਨਹੀਂ ਕਿੰਨਾ ਸੀਗਾ।
ਸਕਰੀਨ ਤੇ ਚਲਾ ਦਾਂਗੇ,
ਨਹੀਂ ਨਹੀਂ, ਹਾਂ ਹਾਂ, ਉਹ ਨੰਬਰ
ਹਾਂ ਓਕੇ,
ਨੰਬਰ ਦੇ ਦਾਂਗੇ ਸਕਰੀਨ ਤੇ ਚਲਾ।
ਚਲਾ ਦਾਂਗੇ। ਹਾਂ ਹਾਂ ਵੀਰੇ, ਪਾਇਆ ਹੋਇਆ ਜੀ ਅਸੀਂ ਡਿਟੇਲ।
ਦੋ ਹਜ਼ਾਰ ਦਸ ਮਾਡਲ ਨਵਾਂ ਹੀ ਸੀਗਾ ਫਿਰ ਤਾਂ ਉਹ।
ਹਾਂ ਹਾਂ, ਬਿਲਕੁਲ ਨਵਾਂ ਸੀ ਵੀਰੇ, ਜਿਹੜੇ ਨਵੇਂ ਮਾਡਲ ਆਏ ਸੀਗੇ ਨਾ, ਜਿਹਦੀ ਲੰਬਾਈ ਜ਼ਿਆਦਾ ਸੀ ਉਹ ਟਰੈਕਟਰ
ਤੈਂ ਭੇਜਿਆ ਸੀ ਮੈਨੂੰ, ਕਿਹਨੇ ਭੇਜਿਆ ਸੀ ਯਾਰ?
ਠੀਕ ਹੈ, ਉਹ ਟਰੈਕਟਰ ਸੀਗਾ।
ਸੀਗਾ। ਹਾਂ।
ਲੱਖੂ ਨੇ ਭੇਜਿਆ ਸੀ ਮੈਨੂੰ ਇੱਕ ਮਿੰਟ।
ਭੇਜ ਦੇਣਾ ਤੁਹਾਨੂੰ।
ਬਸ ਇਹ 'ਚ ਹੀ ਆ ਜਾਊਗਾ। ਪੀ ਵੀ ਇਕੱਤੀ ਐਚ ਛਪੰਜਾ ਚੌਂਹਠ।
ਛਪੰਜਾ ਚੌਂਹਠ, ਦੋ ਹਜ਼ਾਰ ਦਸ ਮਾਡਲ।
ਅੱਛਾ, ਦੇਖੋ ਵੀਰੋ, ਜੇ ਕਿਸੇ ਦੇ ਧਿਆਨ ਦੇ ਵਿੱਚ ਹੈ, ਮਤਲਬ ਪੰਜਾਬ ਹਰਿਆਣੇ ਦੇ ਲਵੇ ਲਾਉਣੀ ਹੋਊਗਾ, ਹੋਰ ਤਾਂ ਕਿੱਥੇ ਜਾਣਾ ਟਰੈਕਟਰ ਨੇ, ਤੇ ਜ਼ਰੂਰ ਆ ਨੰਬਰ ਜਿਹੜਾ ਵਿੱਚ ਦਿੱਤਾ ਹੋਇਆ ਇਹਦੇ ਤੇ ਗੱਲ ਕਰਕੇ ਦੱਸੋ ਨਾ।